ਸਵਾਲ: ਅਸੀਂ ਚੱਲਦੇ ਫਿਰਦੇ ਆਪਣੇ ਸਵਾਸਾਂ ਨੂੰ ਕਿਵੇਂ ਸਫਲੇ ਕਰੀਏ, ਕੋਈ ਜੁਗਤੀ ਦੱਸੋ? ਜਵਾਬ: ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨੂੰ ਵੀ ਕਿਸੇ ਸਰੀਰ ਨੇ ਸਵਾਲ ਕੀਤਾ ਸੀ ਤੇ ਬਾਬਾ ਜੀ ਨੇ ਇਹ ਉੱਤਰ ਦਿੱਤਾ ਸੀ ਕਿ ਤੁਸੀਂ ਇੱਕ ਕਦਮ ਪੁੱਟੋ ਤੇ ਕਹੋ ਵਾਹਿ, ਦੂਸਰਾ ਕਦਮ ਪੁੱਟੋ ਤੇ ਕਹੋ ਗੁਰੂ। ਇਸ ਤਰ੍ਹਾਂ ਸਫ਼ਰ ਸ਼ੁਰੂ ਕਰੋ। ਇਸ ਦੇ ਦੋ ਫਾਇਦੇ ਹਨ। ਇੱਕ ਤਾਂ ਹਰ ਕਦਮ ਤੇ ਵਾਹਿਗੁਰੂ ਚੇਤੇ ਆਵੇਗਾ ਤੇ ਦੂਜਾ ਧਿਆਨ ਹੋਰ ਕਿਸੇ ਪਾਸੇ ਨਹੀਂ ਜਾਵੇਗਾ। ਸਤਿਗੁਰੂ ਜੀ ਵੀ ਗੁਰਬਾਣੀ ਵਿੱਚ ਕਹਿੰਦੇ ਹਨ, ਮਾਰਗ ਚਲਤ ਹਰੇ ਹਰਿ ਗਾਈਏ। ਸਵਾਲ: ਕੀ ਇਹ ਸੱਚ ਹੈ ਕਿ ਮਨੁੱਖ ਨੂੰ ਹਰ ਪਲ, ਹਰ ਘੜੀ ਦਾ ਲੇਖਾ ਦੇਣਾ ਪੈਂਦਾ ਹੈ? ਜਵਾਬ: ਹਾਂ ਜੀ, ਸਾਡੇ ਹਰ ਪਲ ਪਲ ਦਾ ਲੇਖਾ ਹੈ, ਪਰ ਜਿਸ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਜ਼ਰ ਹੋ ਜਾਵੇ, ਉਸ ਦਾ ਲੇਖਾ ਪੜ੍ਹਿਆ ਨਹੀਂ ਜਾਂਦਾ, ਲੇਖਾ ਪਾੜ ਦਿੱਤਾ ਜਾਂਦਾ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਸਿੱਖ ਨੂੰ ਹਰ ਵੇਲੇ ਗੁਰੂ ਨਾਨਕ ਦੀ ਨਜ਼ਰ ਮੰਗਣੀ ਚਾਹੀਦੀ ਹੈ। ਜਿਸ ਉੱਪਰ ਗੁਰੂ ਨਾਨਕ ਦੀ ਨਜ਼ਰ ਹੋ ਗਈ, ਫਿਰ ਉਸ ਨੂੰ ਲੇਖਾ ਨਹੀਂ ਪੁੱਛਿਆ ਜਾਂਦਾ। ਜਿਸਨੋ ਤੇਰੀ ਨਦਰ ਨਾ ਲੇਖਾ ਪੁੱਛੀਐ। ਸਵਾਲ: ਕੀ ਮਨੁੱਖ ਦੀ ਜ਼ਿੰਦਗੀ ਦਾ ਸੰਬੰਧ ਸਵਾਸਾਂ ਨਾਲ ਹੈ ਜਾਂ ਦਿਨਾਂ ਨਾਲ? ਜਵਾਬ: ਮਨੁੱਖ ਦੀ ਜ਼ਿੰਦਗੀ ਦਾ ਸੰਬੰਧ ਸਵਾਸਾਂ ਨਾਲ ਹੈ। ਅਸੀਂ ਪੂਰੇ ਦਿਨ ਵਿੱਚ ਤਕਰੀਬਨ 24,000 ਸਵਾਸ ਲੈਂਦੇ ਹਾਂ, ਭਾਵ ਕਿ ਇੱਕ ਘੰਟੇ ਵਿੱਚ 1000 ਸਵਾਸ ਲੈਂਦੇ ਹਾਂ। ਸਾਨੂੰ ਸਵਾਸ ਗਿਣ ਕੇ ਮਿਲਦੇ ਹਨ, ਨਾ ਇੱਕ ਸਵਾਸ ਵੱਧ ਹੋ ਸਕਦਾ ਹੈ, ਨਾ ਘੱਟ। ਜੋ ਜ਼ਿਆਦਾ ਭੋਗ ਭੋਗਦੇ ਹਨ, ਗੁੱਸਾ ਕਰਦੇ ਹਨ, ਬਹੁਤ ਸੌਂਦੇ ਹਨ, ਉਹਨਾਂ ਦੇ ਸਵਾਸ ਜਲਦੀ ਚੱਲਦੇ ਹਨ। ਜੋ ਸਿਮਰਨ ਕਰਦੇ ਹਨ, ਧਿਆਨ ਵਿੱਚ ਬੈਠਦੇ ਹਨ, ਉਹਨਾਂ ਦੀ ਉਮਰ ਜ਼ਿਆਦਾ ਹੁੰਦੀ ਹੈ, ਕਿਉਂਕਿ ਸਿਮਰਨ ਧਿਆਨ ਵਿੱਚ ਬੈਠਣ ਨਾਲ ਸਵਾਸ ਹੌਲੀ-ਹੌਲੀ ਚੱਲਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਸਾਲਸ ਰਾਏ ਜੌਹਰੀ ਨੂੰ ਪਟਨਾ ਸਾਹਿਬ ਵਿਖੇ ਇਹ ਉਪਦੇਸ਼ ਦਿੱਤਾ ਸੀ ਕਿ ਭਾਵੇਂ ਤੂੰ ਹੀਰਿਆਂ ਦਾ ਵਪਾਰੀ ਹੈਂ, ਪਰ ਸਭ ਤੋਂ ਅਸਲੀ ਹੀਰੇ ਸਾਡੇ ਇਹ ਸਵਾਸ ਹਨ। ਇਸ ਕਰਕੇ ਇਹਨਾਂ ਨੂੰ ਅਜਾਇਆਂ ਨਹੀਂ ਗਵਾਉਣਾ ਚਾਹੀਦਾ, ਸਗੋਂ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਕੇ ਸਫਲਾ ਕਰਨਾ ਚਾਹੀਦਾ ਹੈ। ਜੋ ਸਾਨੂੰ Jeevan ਮਿਲਿਆ ਹੈ, ਇਹ ਸਵਾਸ ਗਿਣ ਕੇ ਮਿਲੇ ਹਨ। ਉਮਰ ਦਾ ਸੰਬੰਧ ਸਵਾਸ ਨਾਲ ਹੈ। ਇਸ ਲਈ ਗੁਰਬਾਣੀ ਦਾ ਵੀ ਹੁਕਮ ਹੈ, ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮਹਿ ਸਾਹ। ਸਵਾਲ: ਅਸੀਂ ਰੋਜ਼ ਜਾਣੇ ਅਣਜਾਣੇ ਕਿੰਨੇ ਹੀ ਪਾਪ ਕਰ ਬੈਠਦੇ ਹਾਂ, ਇਹ ਕਿਵੇਂ ਬਖਸ਼ੇ ਜਾ ਸਕਦੇ ਹਨ?
ਜਵਾਬ: ਤੁਸੀਂ ਜਦੋਂ ਗੁਰੂ ਨਾਨਕ ਦੀ ਸ਼ਰਨ ਵਿੱਚ ਆ ਗਏ, ਫਿਰ ਕੋਈ ਫਿਕਰ ਨਾ ਕਰੋ। ਬੇਸ਼ੱਕ ਸਾਡੇ ਪਾਪਾਂ ਦੀ ਢੇਰੀ ਵੱਡੀ ਹੈ, ਪਰ ਗੁਰੂ ਨਾਨਕ ਦੀ ਬਖਸ਼ਿਸ਼ ਦਾ, ਦਇਆ ਦਾ ਸਮੁੰਦਰ ਉਸ ਤੋਂ ਵੀ ਵੱਡਾ ਹੈ। ਮਲਕ ਭਾਗੋ, ਕੌਡਾ ਰਾਖਸ਼, ਸੱਜਣ ਠੱਗ, ਭੂਮੀਆਂ ਚੋਰ, ਜਿਨ੍ਹਾਂ ਦੇ ਪਾਪ ਸੁਣ ਕੇ ਮਨ ਕੰਬ ਜਾਂਦਾ ਹੈ, ਉਹਨਾਂ ਨੂੰ ਵੀ ਗੁਰੂ ਨਾਨਕ ਨੇ ਬਖਸ਼ਿਸ਼ ਦੇ ਘਰ ਵਿੱਚ ਆ ਕੇ ਨਾ ਕੇਵਲ ਬਖਸ਼ਿਆ, ਬਲਕਿ ਉਹ ਹੋਰਨਾਂ ਨੂੰ ਵੀ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਨ ਵਾਲੇ ਬਣ ਗਏ। ਗੱਲ ਤਾਂ ਇਹ ਹੈ ਕਿ ਸਿੱਖ ਅੰਦਰੋਂ ਸ਼ਰਨ ਵਿੱਚ ਆ ਜਾਵੇ। ਦਾਸ ਨੇ ਇੱਕ ਸ਼ਹਿਰ ਵਿੱਚ ਇੱਕ ਫਕੀਰ ਦੀ ਕਬਰ ਦੇਖੀ, ਜਿਸ ਉੱਤੇ ਬਚਨ ਲਿਖਿਆ ਸੀ ਕਿ ਹੇ ਗੁਰੂ ਨਾਨਕ, ਜੇ ਮੇਰੇ 100 ਸਾਲਾਂ ਦੇ ਪਾਪ ਤੱਕੜੀ ਦੇ ਇੱਕ ਛਾਬੇ ਵਿੱਚ ਪਾ ਦਿੱਤੇ ਜਾਣ ਤੇ ਦੂਜੇ ਛਾਬੇ ਵਿੱਚ ਤੇਰੀ ਇੱਕ ਛਿਨ ਭਰ ਦੀ ਨਦਰ ਪਾ ਦਿੱਤੀ ਜਾਵੇ, ਤਾਂ ਤੇਰੀ ਛਿਨ ਭਰ ਦੀ ਨਦਰ ਦਾ ਛਾਬਾ ਭਾਰਾ ਹੋਵੇਗਾ। ਗੁਰਵਾਕ ਹੈ, ਨਾਨਕ ਜਿਨ ਕੋ ਨਦਰ ਪਈ ਹੈ, ਤਿਨ ਕੀ ਪੈਜ ਸਵਾਰੀ। ਸਵਾਲ: ਕੁਝ ਲੋਕ ਹੱਥਾਂ 'ਤੇ ਜਾਂ ਬਾਂਹ 'ਤੇ ਸਤਿਨਾਮ ਵਾਹਿਗੁਰੂ ਲਿਖਵਾਉਂਦੇ ਹਨ, ਕੀ ਇਹ ਠੀਕ ਹੈ? ਜਵਾਬ: ਰੱਬ ਦਾ ਨਾਮ ਬਹੁਤ ਪਵਿੱਤਰ ਹੈ। ਹੱਥਾਂ ਬਾਹਾਂ 'ਤੇ ਨਾਮ ਲਿਖਵਾਉਣ ਨਾਲ ਬੇਅਦਬੀ ਹੁੰਦੀ ਹੈ। ਹੱਥ ਹਰ ਵੇਲੇ ਸੁੱਚੇ ਨਹੀਂ ਹੁੰਦੇ, ਇਸ ਕਰਕੇ ਨਾਮ ਬਾਣੀ ਦਾ ਜਿੰਨਾ ਵੀ ਸਤਿਕਾਰ ਕਰੋ, ਥੋੜ੍ਹਾ ਹੈ।